ਪਿਛਲੇ ਦਿਨਾਂ ਦੇ ਵਿੱਚ ਆਪਾਂ ਇੱਕ ਰਿਪੋਰਟ ਜਾਰੀ ਕੀਤੀ ਸੀ ਵੀ ਕਿਸ ਤਰ੍ਹਾਂ ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਆ ਉਹ ਮਿਸ ਕਰ ਗਈਆਂ SB 509 bill ਦੀ ਜੋ ਹੀਅਰਿੰਗ ਸੀਗੀ। ਸੋ ਉਸ ਸੰਬੰਧ ਦੇ ਵਿੱਚ ਇਹ ਪਤਾ ਚੱਲਿਆ ਆ ਵੀ ਜਿਹੜੀਆਂ ਹਿੰਦੂ ਅਮਰੀਕਨ ਫਾਊਂਡੇਸ਼ਨ ਜਾਂ ਕੋਹਿਨਾ ਵਰਗੀਆਂ ਆਰਗੇਨਾਈਜੇਸ਼ਨਸ ਆ, ਉਹ ਪ੍ਰੋਕਸੀ ਸ਼ਬਦ ਨੂੰ ਉਸ ਬਿੱਲ ਚੋਂ ਕਢਾਉਣ ਲਈ ਕਾਮਯਾਬ ਹੋ ਗਈਆਂ। ਸੋ ਜਿੱਦਾਂ ਆਪਾਂ ਕਹਿੰਦੇ ਆ ਵੀ ਇਹ ਜਿਹੜੀ ਆਰਗੇਨਾਈਜੇਸ਼ਨ ਆ, ਪ੍ਰੋਕਸੀ ਆਰਗੇਨਾਈਜੇਸ਼ਨ ਆ ਇੰਡੀਆ ਗਵਰਨਮੈਂਟ ਦੀ। ਸੋ ਹੁਣ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ, ਕਿਉਂਕਿ ਬਿੱਲ ਹਜੇ ਇੱਕ ਹੋਰ ਕਮੇਟੀ 'ਚ ਜਾਣਾ ਆ, ਫਿਰ ਅਸੈਂਬਲੀ 'ਚ ਜਾਣਾ ਆ। ਸਾਰੇ ਹੀ ਜਿਹੜੇ ਅਸੈਂਬਲੀ ਮੈਂਬਰਸ ਆ, ਉਹਨਾਂ ਨੂੰ ਕੰਟੈਕਟ ਕੀਤਾ ਜਾਵੇ ਜਿਹੜੇ ਜਿਹੜੇ ਏਰੀਏ 'ਚ ਹੈਗੇ ਆ। ਮੈਂ ਤੁਹਾਨੂੰ ਵੀ ਇਹ ਫਾਰਵਰਡ ਕਰ ਦਿੱਤਾ ਤੇ ਆਪਾਂ ਟਰਾਈ ਕਰਾਂਗੇ Punjabi Radio USA ਦੀ ਫੇਸਬੁੱਕ, YouTube ਦੇ ਉੱਤੇ ਇੱਕ ਜਿਹੜਾ ਪਟੀਸ਼ਨ ਤਿਆਰ ਕੀਤੀ ਗਈ ਹੈਗੀ ਆ, ਉਹ ਪਟੀਸ਼ਨ ਨੂੰ ਸਾਈਨ ਜ਼ਰੂਰ ਕਰੋ। ਫਿਰ ਇਹ ਨਾ ਕਿ ਵੀ ਦੇਖੋ ਜੀ ਹੁਣ ਤਾਂ ਪੰਜਾਬੀ Radio ਨੇ ਸਾਨੂੰ ਦੱਸਿਆ ਨਹੀਂ ਹੈਗਾ। ਸੋ 509 ਬਿੱਲ ਦੇ ਹੱਕ ਦੇ ਵਿੱਚ ਇੱਕ ਪਟੀਸ਼ਨ ਆ, ਉਹ ਤਿਆਰ ਕੀਤੀ ਗਈ ਹੈਗੀ ਆ। ਸੋ ਜਿਹੜੇ ਏਰੀਏ 'ਚ ਤੁਹਾਡੇ ਅਸੈਂਬਲੀ ਮੈਂਬਰ ਹੈਗਾ ਜਾਂ ਅਸੈਂਬਲੀ ਵੂਮਨ, ਉਹਨਾਂ ਨੂੰ ਤੁਸੀਂ ਐਂਡੋਰਸ, ਉਹ ਬਿਲਕੁਲ ਤਿਆਰ ਆ, ਸਿਰਫ ਆਪਣਾ ਨਾਂ ਹੀ ਦੱਸਣਾ ਹੈਗਾ। ਉਹਦਾ ਜਿਹੜਾ ਲਿੰਕ ਹੈਗਾ ਆ ਉਹ ਬਿਲਕੁਲ ਆਪਾਂ ਉੱਤੇ ਪਾ ਦਾਂਗੇ। ਤੇ ਦੂਸਰੀ ਜਿਹੜੀ ਆ ਸਭ ਤੋਂ ਜੀ।
ਜੀ ਜੀ ਬਿਲਕੁਲ ਹਰਜੋਤ ਸਿੰਘ ਜੀ, ਉਹ ਚਲੋ ਉਹ ਤਾਂ ਪਾ ਦੇਵਾਂਗੇ। ਹੁਣ ਇਹ ਜਿੱਦਾਂ ਤੁਸੀਂ ਕਿਹਾ ਵੀ ਚਲੋ ਹੁਣ ਦੇਖ ਲੈਂਦੇ ਆ, ਜਿਹੜੇ ਕਹਿੰਦੇ ਸੀਗੇ ਵੀ ਇਹਨਾਂ ਨੇ ਸਾਨੂੰ ਨਹੀਂ ਦੱਸਿਆ, ਹੁਣ ਦੱਸਤਾ ਆ। ਤੇ ਕਿੰਨੇ ਕੁ ਜਿਹੜੇ ਉਹ ਸਾਈਨ ਕਰਦੇ ਨੇ ਉਹ ਲੋਕ, ਕਿੰਨੇ ਕੁ ਉਸ ਨੂੰ ਜਿਹੜੀ ਉਹ ਅੱਗੇ ਸ਼ੇਅਰ ਕਰਦੇ ਨੇ ਜਾਂ ਉਹ ਕਿੱਦਾਂ ਉਹ ਹੁੰਦਾ ਹੈ, ਉਹ ਵੱਖਰੀ ਗੱਲ ਆ। ਪਰ ਇਹ ਕਿਸੇ ਦੇ ਦੱਸਿਆ ਨਹੀਂ, ਇਹ ਤਾਂ ਸਾਰਿਆਂ ਨੂੰ ਮਿਲ ਜੁਲ ਕੇ ਆਪ ਹੀ ਕਰਨਾ ਪੈਣਾ। ਹੁਣ ਤੁਸੀਂ ਦੇਖੋ ਵੀ ਉਹ ਕਾਮਯਾਬ ਹੋ ਰਹੇ ਆ। ਅਗਲਿਆਂ ਨੇ ਉਦਣ ਹੀ ਜਿੱਤ ਆਪਣੀ ਘੋਸ਼ਿਤ ਕੀਤੀ ਸੀ ਜਦੋਂ ਦੋ ਵੋਟਾਂ ਜਿਹੜੀਆਂ ਉਹ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਪਾਈਆਂ ਨਹੀਂ, ਦੋ ਜਾਣਿਆਂ ਨੇ, ਸੱਤ ਜਾਣਿਆਂ ਦੀ ਕਮੇਟੀ ਚੋਂ ਪੰਜਾਂ ਨੇ ਪਾਈਆਂ, ਦੋਵਾਂ ਨੇ ਨਹੀਂ ਪਾਈਆਂ। ਉਸ ਕਮੇਟੀ ਚੋਂ ਚਾਹੇ ਉਹ ਪਾਸ ਹੋ ਗਿਆ ਤੇ ਉਹ ਸਾਰੇ ਚੀਜ਼ਾਂ ਸਾਨੂੰ ਕੁਝ ਆਰਗੇਨਾਈਜੇਸ਼ਨ
ਉਹ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀ ਰਾਜਕਨਵੀਰ ਸਿੰਘ, ਜਿਹੜਾ ਉਹ ਅਸੈਂਬਲੀ ਮੈਂਬਰ ਇੱਕ ਸੈਨ ਡੀਗੋ ਤੋਂ ਜੋ ਰਿਪਬਲਿਕਨ ਆ, ਉਹ ਕਹਿ ਰਿਹਾ ਸੀ ਜੋ ਇਮਲਡਾ ਸੋਰੀਆ ਹੈ, ਜੋ ਜਿਹੜੀ ਐਸ ਸੋ ਉਹਨਾਂ ਨੂੰ ਕਹਿ ਰਿਹਾ ਸੀ ਵੀ ਤੁਸੀਂ ਇਸ ਗਰੁੱਪ ਦੇ ਨਾਲ ਰਲ ਕੇ ਕਰੋ।
ਹੂੰ ਹੂੰ ਨਹੀਂ, ਐਜ਼ਮਰਾਲਡਾ ਸੋਰੀਆ ਤੇ ਇੱਥੇ ਨੇ। ਹਾਂਜੀ।
ਹੁਣ ਦੱਸੋ, ਵਿਕਟਮ ਸਿੱਖ ਆ, ਸਿੱਖਾਂ ਨੂੰ ਮਾਰਨ ਦੀ ਕੋਸ਼ਿਸ਼ ਹੋ ਰਹੀ ਆ।
ਹੂੰ ਹੂੰ ਹੂੰ
ਉਹ ਜਿਹੜੀਆਂ ਆਰਗੇਨਾਈਜੇਸ਼ਨ ਮੰਗ ਰਹੀਆਂ ਵੀ ਇਹ ਬਿੱਲ ਨਾ ਪਾਸ ਹੋਵੇ, ਉਹ ਤਾਂ ਉਹਨਾਂ 'ਚ ਤਾਂ ਵਿਕਟਮ ਹੀ ਕੋਈ ਹੈ ਨਹੀਂ। ਉਹ ਕਹਿ ਰਿਹਾ ਵੀ ਨਹੀਂ, ਤੁਸੀਂ ਇਹਨਾਂ ਦੀ ਗੱਲ ਰਲ ਕੇ ਇਕੱਠੇ ਹੋ ਕੇ ਚੱਲੋ।
ਸੈਨ ਡੀਏਗੋ ਦੇ ਵਿੱਚ ਹਰਜੋਤ ਸਿੰਘ ਜੀ ਇੱਕ ਇਹਨਾਂ ਦੀ ਫਾਈਨੈਂਸ ਕੀਤੀ ਹੋਈ ਨਵੀਂ ਲੈਜਿਸਲੇਟਿਵ ਜਿਹੜੀ ਉਹ ਕਾਂਗਰਸ ਵੂਮਨ ਵੀ ਜਿੱਤੀ ਆ।
ਫੇਲ
ਸੋ ਲਿੰਕ ਹੁੰਦੇ ਆ ਜੀ ਇਹ।
ਫੇਲ।
ਸੋ ਇਹ ਆਪਾਂ ਕਈ ਵਾਰੀ ਅੱਖੋਂ ਪਰੋਖੇ ਕਰ ਜਾਂਦੇ ਆ। ਆਪਾਂ ਤਾਂ ਬਸ ਇੰਨੀਆਂ ਕੁ ਲੜਾਈਆਂ ਚ ਆ ਵੀ ਪ੍ਰਧਾਨ ਕਿਹਨੇ ਬਣਨਾ ਆ, ਗੁਰੂ ਘਰ ਦੇ ਵਿੱਚ ਕਮੇਟੀ ਕਿਹਨਾਂ ਦੀ ਆਵੇ, ਕਿਹੜੀ ਸਲੇਟ ਜਿੱਤੇ, ਕਿਹੜੀ ਹਾਰੇ, ਉੱਥੇ ਕੁ ਰੌਲੇ ਗੋਲੇ ਚ ਆਪਾਂ ਜਿਹੜਾ ਉਹ ਰਹਿ ਜਾਂਦੇ ਆ। ਤੋ ਇਸ ਤੋਂ ਉੱਤੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਉਹ ਹੋ ਰਿਹਾ ਆ, ਕਿੱਥੇ ਸ਼ੈਡੋ ਉਹਨਾਂ ਦੇ ਕੰਮ ਚੱਲ ਰਹੇ ਆ, ਕਿੱਥੇ ਕਹਿ ਲਓ ਵੀ ਹਨੇਰਿਆਂ ਦੇ ਵਿੱਚ ਇਨਵਿਜ਼ੀਬਲ ਇਨਵੇਡਰਸ ਜਿਹੜੇ ਆ ਉਹਨਾਂ ਨੇ ਦਸਤਕ ਦਿੱਤੀ ਹੋਈ ਆ। ਆਪਾਂ ਉਸ ਗੱਲੋਂ ਜਿਹੜੇ ਉਹ ਅੱਖੋਂ ਪਰੋਖੇ ਕਰਕੇ ਜਿਹੜੇ ਉਹ ਬੈਠੇ ਰਹਿੰਦੇ ਆ। ਤੇ ਹਰਜੋਤ ਸਿੰਘ ਜੀ, ਪਟੀਸ਼ਨ ਤਾਂ ਚਲੋ ਸਾਈਨ ਕਰਦੇ, ਮੈਂ ਇੱਕ ਚੀਜ਼ ਜਿਹੜੀ ਹੋਰ ਇਸ ਦੇ ਵਿੱਚ ਕਹਿਣਾ, ਸਾਨੂੰ ਈਮੇਲ ਵੀ ਆਈ, ਉਹਨਾਂ ਨੇ ਕਿਹਾ ਉਹ ਜੀ ਪਹਿਲੋਂ ਦੇਖੋ ਜੀ ਉਹ ਵੀਰਵਾਰ ਨੂੰ ਹੋਣੀ ਸੀ, ਫਿਰ ਅਚਨਚੇਤੇ ਉਹਨਾਂ ਨੇ ਕੈਂਸਲ ਕਰਤੀ, ਫਿਰ ਦੁਬਾਰਾ ਹੋਈ। ਹੁਣ ਸਵਾਲ ਤਾਂ ਇੱਥੇ ਉਹਨਾਂ ਆਰਗੇਨਾਈਜੇਸ਼ਨਾਂ ਨੂੰ ਨਾਲ ਇਹ ਬਰਾਬਰ ਹੀ ਬਣ ਜਾਂਦਾ ਨਾ। ਜਦੋਂ ਸਾਨੂੰ ਇਹ ਕਹਿ ਰਹੇ ਆ, ਸਾਡੀ ਰਿਪੋਰਟ ਤੋਂ ਬਾਅਦ ਚ ਉਹਨਾਂ ਨੇ ਉਹ ਈਮੇਲ ਸਾਨੂੰ ਕੀਤੀ ਵੀ ਜੇ ਉਹਨਾਂ ਦੇ ਕੋਲ ਇੰਨਾ ਵਕਤ ਸੀਗਾ ਇੰਨੇ ਬੰਦੇ ਇਕੱਠੇ ਕਰਨ ਦਾ, ਤੇ ਤੁਹਾਡੇ ਕੋਲ ਕਿਉਂ ਨਹੀਂ ਸੀਗਾ? ਸਮਾਂ ਤਾਂ ਦੋਨਾਂ ਦੇ ਬਰਾਬਰ ਹੀ ਸੀਗਾ ਨਾ। ਉਹਨਾਂ ਲਈ ਵੀ ਉਹ ਪਹਿਲੋਂ ਕੈਂਸਲ ਹੋਈ ਹੋਊਗੀ ਤੇ ਉਹਨਾਂ ਲਈ ਵੀ ਉਹ ਬਾਅਦ ਦੇ ਵਿੱਚ ਜਿਹੜਾ ਸੇਮ ਨਵਾਂ ਟਾਈਮ ਮਿਲਿਆ ਹੋਊਗਾ, ਤਾਂ ਵੀ ਬੰਦੇ ਅਗਲੇ ਇਕੱਠੇ ਕਰਕੇ ਲੈ ਕੇ ਗਏ। ਵਿਰੋਧ 'ਚ ਬੋਲਣ ਵਾਲੇ ਕਿੰਨੇ ਜਿਹੜੇ ਉਹ ਹੋਏ। ਆਪਣੀ ਆਰਗੇਨਾਈਜੇਸ਼ਨ ਇਸ ਚੀਜ਼ ਦੇ ਬਹਾਨੇ ਦੇ ਪਿੱਛੇ, ਇਸ ਕੰਧ ਦੇ ਪਿੱਛੇ ਕਿਉਂ ਖੜ ਰਹੀਆਂ, ਜਾ ਕੇ ਲੁਕਣ ਦੀ ਕੋਸ਼ਿਸ਼ ਕਿਉਂ ਕਰ ਰਹੀਆਂ ਆ ਵੀ ਭਾਈ ਜੀ ਉਹਨਾਂ ਨੇ ਪਹਿਲੋਂ ਕੈਂਸਲ ਕਰਤੀ, ਫਿਰ ਜਦੋਂ ਦੁਬਾਰਾ ਬਣਾਈ ਤਾਂ ਫਿਰ ਸਾਡੇ ਕੋਲ ਸਮਾਂ ਘੱਟ ਸੀ। ਭਾਈ ਤੁਹਾਡੇ ਕੋਲ ਤੇ ਉਹਨਾਂ ਦੇ ਕੋਲ ਬਰਾਬਰ ਦਾ ਹੀ ਸਮਾਂ ਸੀ। ਉਹਨਾਂ ਨੂੰ ਵੀ ਉਦੋਂ ਹੀ ਪਤਾ ਲੱਗਾ, ਤੁਹਾਨੂੰ ਵੀ ਉਦੋਂ ਹੀ ਪਤਾ ਲੱਗਾ। ਤੁਸੀਂ ਜਿਹੜਾ ਹੱਥ ਤੇ ਹੱਥ ਧਰ ਕੇ ਬੈਠੇ ਰਹੇ ਤੇ ਉਹ ਜਿਹੜੇ ਆ ਉਹ ਹਮਲਾ ਜਿਹੜਾ ਉਹ ਮਾਰ ਗਏ ਅਗਲੇ। ਦੇਖੋ ਉਸ ਚੀਜ਼ ਦੇ ਕਰਕੇ ਹਰਜੋਤ ਸਿੰਘ ਜੀ ਅੱਜ ਜੋ ਮਰਜ਼ੀ ਕਹੀ ਜਾਓ ਵੀ ਉਹ ਕੈਂਸਲ ਹੋ ਗਈ ਸੀ, ਟਾਈਮ ਨਹੀਂ ਸੀਗਾ ਜੀ, ਉਹ ਡੇਟ ਇਦਾਂ ਸੀ ਉਦਾਂ ਸੀ, ਜੋ ਮਰਜ਼ੀ ਕਹਿ ਦੋ, ਉਹ ਵਰਡਸ ਜਿਹੜੇ ਉਸ ਦੇ ਵਿੱਚੋਂ ਕਢਾਉਣ ਦੇ ਵਿੱਚ ਕਾਮਯਾਬ ਹੋ ਰਹੇ ਆ। ਉਹ ਉਹਨਾਂ ਨੂੰ ਜਿਹੜੇ ਸੈਨੇਟਰ ਕਬਰੇਓ ਹੋਣਾਂ ਨੂੰ, ਉਹਨਾਂ ਦੇ ਆਫਿਸ ਨੂੰ, ਉਹਨਾਂ ਦੇ ਨਾਲ ਧੱਕੇ ਦੇ ਨਾਲ ਆਪਸ 'ਚ ਗੱਲਬਾਤ ਕਰਾਉਣ ਦੇ ਲਈ ਵਿਕਟਮਸ ਨੂੰ ਤੇ ਜਿਹੜਾ ਜੁਰਮ ਕਰਨ ਵਾਲਾ ਆ ਉਹਨਾਂ ਨੂੰ ਆਪਸ ਦੇ ਵਿੱਚ ਇਕੱਠੇ ਬਣਾ ਕੇ ਕਹਿੰਦੇ ਵੀ ਤੁਸੀਂ ਮਿਲ ਕੇ ਬਣਾਓ ਜੀ ਬਿੱਲ।
ਪ੍ਰੈਸ਼ਰ ਪਾਉਣ 'ਚ ਕਾਮਯਾਬ ਹੋ ਰਹੇ।
ਹੁਣ ਇਹ ਨਵੀਂ ਚੀਜ਼ ਜਿਹੜੀ ਉਹ ਸੁਣੀ ਆ ਵੀ ਕੁੱਟੋ ਵੀ ਤੁਸੀਂ ਤੇ ਕੁੱਟ ਖਾਣ ਵਾਲੇ ਨੂੰ ਨਾਲ ਬਿਠਾ ਕੇ ਤੇ ਕਹੋ ਜੀ ਹੁਣ ਸਾਡੇ ਹਿਸਾਬ ਦੇ ਨਾਲ ਤੁਸੀਂ ਬਿੱਲ ਜਿਹੜਾ ਆ ਉਹ ਤੁਸੀਂ ਨਵਾਂ ਜਿਹੜਾ ਉਹ ਘੜੋ। ਸੋ ਤੁਸੀਂ ਇਹ ਦੇਖ ਲਓ ਵੀ ਇਹ ਕਿੱਥੇ ਦਾ ਆਵਾ ਜਿਹੜਾ ਉਹ ਉੱਤੇ ਪਿਆ ਆ। ਤੇ ਆਪਾਂ ਇਹ ਕਹਿ ਰਹੇ ਹਾਂ ਵੀ ਸਾਨੂੰ ਜਿਹੜਾ ਜੀ Radio ਵਾਲਿਆਂ ਨੇ ਦੱਸਿਆ ਨਹੀਂ ਸੀ ਪਹਿਲੋਂ, ਤੇ ਇਸ ਲਈ ਤੇ ਜੇ ਬਾਅਦ ਦੇ ਵਿੱਚ ਉਹ ਪਰਦਾਫਾਸ਼ ਹੋ ਰਿਹਾ ਹੈ, ਉਹ ਗੱਲ ਆ ਰਹੀ ਹੈ ਸਾਹਮਣੇ, ਤਾਂ ਆਪਾਂ ਇੱਕ ਦੂਜੇ ਦੇ ਉੱਤੇ ਜਿਹੜੀ ਉਹ ਤੋਹਮਤ ਜਿਹੜੀ ਉਹ ਲਾ ਰਹੇ। ਚਲੋ ਹਜੇ ਵੀ ਡੁੱਲੇ ਬੇਰਾਂ ਦਾ ਵਿਗੜਿਆ ਨਹੀਂ ਕੁਛ, ਸਤਰਕ ਰਹੋ, ਅਲਰਟ ਰਹੋ ਤੇ ਕਾਲ ਕਰਨੀ ਜਿਹੜੀ ਉਹ ਨਾ ਛੱਡਿਓ। ਕਾਲ ਨਹੀਂ ਕਰ ਸਕਦੇ ਤਾਂ ਈਮੇਲ ਕਰੋ, ਈਮੇਲ ਨਹੀਂ ਕਰ ਸਕਦੇ ਤਾਂ ਚਿੱਠੀ ਲਿਖੋ ਆਪੋ ਆਪਣੇ ਜਿਹੜੇ ਅਸੈਂਬਲੀ ਮੈਂਬਰ ਨੂੰ, ਤਾਂ ਜੋ ਇਸ ਬਿੱਲ ਨੂੰ ਉੱਥੋਂ ਜਿਹੜੇ ਕਮੇਟੀ ਦੇ ਵਿੱਚੋਂ ਤੇ ਉੱਥੇ ਜਿਹੜੀ ਅਸੈਂਬਲੀ ਦੇ ਵਿੱਚ ਜਿਹੜਾ ਉਹ ਪਾਸ ਕਰਾਇਆ ਜਾ ਸਕੇ। ਤੇ ਭਾਈ ਹੁਣੇ ਤੋਂ ਹੀ ਕੋਸ਼ਿਸ਼ ਸ਼ੁਰੂ ਕਰੋ। ਆਪਾਂ ਇਹ ਆਸ ਉਮੀਦ ਦੇ ਨਾਲ ਵੀ ਇਹ ਬਿੱਲ ਪਾਸ ਹੋਊਗਾ ਅਸੈਂਬਲੀ ਚੋਂ, ਵੀ ਗਵਰਨਰ ਕਿਤੇ ਵੀਟੋ ਨਾ ਕਰ ਦੇਵੇ। ਜੇ ਉਹ ਦੇਖੋ ਵੀ ਇੰਨੇ ਜ਼ੋਰ ਸ਼ੋਰ ਦੇ ਨਾਲ ਪਬਲਿਕਲੀ ਆ ਕੇ ਇਸ ਦੀ ਵਿਰੋਧਤਾ ਕਰ ਰਹੇ ਆ ਤੇ ਅੰਦਰ ਖਾਤੇ ਵਿਰੋਧਤਾ ਜਿਹੜੀ ਉਹਨਾਂ ਦੀ ਕਿੰਨੀ ਚੱਲ ਰਹੀ ਹੋਊਗੀ, ਕਿੱਦਾਂ ਜਿਹੜੀਆਂ ਕੰਨ ਜਿਹੜੇ ਉਹਨਾਂ ਦੇ ਭਰੇ ਜਾ ਰਹੇ ਹੋਊਗੇ। ਗਵਰਨਰ ਨਿਊਸਮ ਜਿਸ ਦਾ ਤਕਰੀਬਨ ਤੈਅ ਆ ਵੀ 2028 ਦੇ ਵਿੱਚ ਉਹਨੇ ਇਲੈਕਸ਼ਨ ਲੜਨੀ ਹੋਈ ਲੜਨੀ ਆ ਪ੍ਰੈਜ਼ੀਡੈਂਟ ਵਾਲੀ, ਉਹਨੂੰ ਮਨੀ ਦੀ ਲੋੜ ਪੈਣੀ ਆ ਤੇ ਉਹਨੇ ਵੇਖਣਾ ਵੀ ਮਨੀ ਮੈਨੂੰ ਜਿਹੜੀ ਉਹ ਕਿੱਧਰੋਂ ਮਿਲਣੀ ਆ, ਕਿਹੜੇ ਮੇਰੇ ਡੋਨਰਸ ਆ ਤੇ ਡੋਨਰਸ ਕਿਹੜੀ ਗੱਲ ਜਿਹੜੀ ਉਹ ਕਰ ਰਹੇ ਆ, ਤੇ ਉਹਦੇ ਹਿਸਾਬ ਦੇ ਨਾਲ ਜਿਹੜੀ ਉਹ ਅੱਗੇ ਗੱਲ ਜਿਹੜੀ ਉਹ ਤੁਰਨੀ ਆ।
ਸੋ ਇਹ ਇੱਕ ਵਾਰੀ ਨਹੀਂ, ਕਈ ਵਾਰੀ ਜਿਹੜਾ ਇਹ ਹੋ ਚੁੱਕਾ। ਜਿੰਨਾ ਮਰਜ਼ੀ ਕੋਈ ਕਹੀ ਜਾਵੇ ਅਮਰੀਕਾ 'ਚ ਸਿਆਸਤ ਬਹੁਤ ਚੰਗੀ ਆ ਉੱਥੋਂ ਦੇ ਨਾਲੋਂ, ਪਰ ਇੱਥੇ ਵੀ ਜਿਹੜਾ ਆ ਉਹ ਡਾਲਰ ਦਾ ਬੋਲਬਾਲਾ ਚੱਲਦਾ ਹੀ ਚੱਲਦਾ ਆ।
ਤੇ ਜਾਂਦੇ ਜਾਂਦੇ 2 ਕੁ ਮਿੰਟ ਹੋਰ ਲੈਣੇ ਆ, ਫਿਰ ਬਹੁਤ ਸਾਰੇ ਲੋਕ ਫੇਰ ਕਹਿ ਦਿੰਦੇ ਵੀ ਸਾਨੂੰ Punjabi Radio ਨੇ ਦੱਸਿਆ ਨਹੀਂ। ਪਹਿਲੀ ਵਾਰੀ ਅਮਰੀਕਾ ਦੀ US Congress ਦੇ ਲਈ ਡਾਕਟਰ ਜਸਮੀਤ kaur ਬੈਂਸ ਹੁਣ ਕੈਂਡੀਡੇਟ ਆ। ਇੱਕ ਸਿੱਖ ਜਿਹੜੇ ਆ ਦਲੀਪ ਸਿੰਘ ਸੌਂਦ ਕਾਂਗਰਸਮੈਨ ਬਣੇ ਸੀ ਬਹੁਤ ਸਾਲ ਪਹਿਲਾਂ, ਹੁਣ ਪਹਿਲੀ ਸਿੱਖ ਬੀਬੀ ਬਣਨ ਜਾ ਰਹੀ ਆ।
50s 'ਚ।
ਤੇ ਬੜੀ ਹੈਰਾਨੀ ਦੀ ਗੱਲ ਆ, ਮੈਂ ਕਿਸੇ ਨਾਲ ਗੱਲਬਾਤ ਕਰ ਰਿਹਾ ਸੀ, ਉਹ ਕਹਿੰਦੇ ਵੀ ਮੇਰੇ ਆਫਿਸ 'ਚ ਪੰਜਾਬੀਆਂ ਦੀਆਂ 3 ਕਾਲਾਂ ਵੀ ਨਹੀਂ ਆਈਆਂ ਹੋਈਆਂ ਵੀ ਤੂੰ ਕੈਂਡੀਡੇਟ ਆ। ਤੁਸੀਂ ਹੁਣ ਹਿਸਾਬ ਲਾ ਲਓ। ਫੇਰ ਕਹਿੰਦੇ ਜੀ ਅਸੀਂ ਸਪੋਰਟ ਕਰਨੀ ਆ। ਉਹ ਬੀਬੀ ਜਿਹੜੀ ਜਸਮੀਤ kaur ਬੈਂਸ ਆ, ਜਿਸ ਨੇ ਸਿੱਖ ਜੈਨੋਸਾਈਡ ਦਾ ਬਿੱਲ ਪਾਸ ਕਰਾਇਆ, ਟਰਾਂਸਨੈਸ਼ਨਲ ਰਿਪਰੈਸ਼ਨ ਵਾਲਾ ਬਿੱਲ ਲੈ ਕੇ ਆਈ, ਹਨਾ, ਉਹ ਡਲੀਨੋ ਏਰੀਆ, ਬੇਕਰਸਫੀਲਡ ਵਾਲਾ ਏਰੀਆ, ਉਸ ਏਰੀਏ ਤੋਂ ਕੈਂਡੀਡੇਟ ਹੈਗੀ ਆ, ਕਾਫੀ ਸਟਰੋਂਗ ਕੈਂਡੀਡੇਟ ਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਘੱਟੋ ਘੱਟ ਉਹਦੇ ਆਫਿਸ ਕਾਲ ਕਰਕੇ ਉਹਨੂੰ ਐਪਰੀਸ਼ੀਏਟ ਤਾਂ ਕਰ ਦਈਏ, ਉਹਨੂੰ ਥੋੜ੍ਹਾ ਜਿਹਾ ਹੌਸਲਾ ਤਾਂ ਦੇ ਦਈਏ ਵੀ ਭਾਈ ਅਸੀਂ ਤੇਰੇ ਨਾਲ ਹੈਗੇ ਆ। ਚਾਹੇ ਤੁਸੀਂ ਉਹਦੇ ਡਿਸਟ੍ਰਿਕਟ 'ਚ ਨਹੀਂ ਵੀ, ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਸਪੋਰਟ ਤਾਂ ਕਰ ਸਕਦੇ ਨਾ। ਇੱਕ ਫਾਈਨੈਂਸ਼ੀਅਲ ਸਪੋਰਟ ਹੁੰਦੀ, ਇੱਕ ਮੋਰਲ ਸਪੋਰਟ ਹੁੰਦੀ ਹੈਗੀ ਆ। ਦੂਸਰੇ ਪਾਸੇ ਜਿਹੜੀਆਂ ਹੋਰ ਜਿਹੜੇ ਅਸੈਂਬਲੀ ਮੈਂਬਰਸ ਆ ਜਾਂ ਕਾਂਗਰਸਮੈਨ ਹੈਗੇ ਆ ਜਾਂ ਹੋਰ ਆਰਗੇਨਾਈਜੇਸ਼ਨ, ਉਹ ਬਹੁਤ ਜ਼ਿਆਦਾ ਸਪੋਰਟ ਕਰ ਰਹੀਆਂ ਹੈਗੀਆਂ। ਤੇ ਏਸ਼ੀਅਨ ਪੈਸੀਫਿਕ ਅਮਰੀਕਨ ਜਿਹੜੀ ਆ ਇਸੇ ਤਰ੍ਹਾਂ ਵਿਮਨ ਕਾਕਸ ਨੇ ਉਹਨਾਂ ਨੂੰ ਸਪੋਰਟ ਕੀਤਾ ਹੈਗਾ, ਯੂਨੀਅਨ ਲੇਬਰ ਯੂਨੀਅਨਸ ਨੇ ਸਪੋਰਟ ਕੀਤਾ। ਰਿਪਰੈਜ਼ੈਂਟੇਟਿਵ ਐਡਮ ਗ੍ਰੇ, ਉਹਨਾਂ ਨੇ ਕਿਹਾ ਵੀ ਸੈਂਟਰ ਵੈਲੀ ਦੀ ਬਹੁਤ ਤਕੜੀ ਆਵਾਜ਼ ਆ ਜਸਮੀਤ kaur ਬੈਂਸ, ਉਹ ਡਾਕਟਰ ਆ, ਉਹਨੂੰ ਪਤਾ ਆ ਵੀ ਕੀ ਪ੍ਰੋਬਲਮ ਹੈਗੀ ਆ। ਰਿਪਰੈਜ਼ੈਂਟੇਟਿਵ ਲੂਜ਼ ਰਿਵਾਸ, ਇਹ 29 ਡਿਸਟ੍ਰਿਕਟ ਚੋਂ ਆ, ਉਹਨਾਂ ਨੇ ਵੀ ਕਿਹਾ ਵੀ as a Latina and as a woman in Congress ਵੀ ਮੈਂ ਸਪੋਰਟ ਕਰਦੀ ਆ। ਰਿਪਰੈਜ਼ੈਂਟੇਟਿਵ ਲੌਰਾ ਫਰੀਡਮੈਨ, ਉਹਨਾਂ ਨੇ ਇਹ ਕਿਹਾ ਵੀ ਜਸਮੀਤ ਬੈਂਸ ਦੀ ਮੈਂ ਸਪੋਰਟ ਕਰ ਰਿਹਾ। ਰਿਪਰੈਜ਼ੈਂਟੇਟਿਵ ਡੇਵ ਮਿਨ, ਇਹ 47 ਡਿਸਟ੍ਰਿਕਟ ਤੋਂ, ਉਹ ਵੀ ਸਪੋਰਟ ਕਰ ਰਹੇ ਆ। ਜੂਡੀ ਚੂ, ਇਹ 28 ਡਿਸਟ੍ਰਿਕਟ ਤੋਂ ਆ, ਉਹ ਵੀ ਸਪੋਰਟ ਕਰ ਰਹੇ ਆ। ਰਿਪਰੈਜ਼ੈਂਟੇਟਿਵ ਐਮੀ ਵੇਰਾ ਜੋ ਸੈਕਰਾਮੈਂਟੋ ਏਰੀਏ ਤੋਂ ਹੈਗੇ ਆ, ਉਹਨਾਂ ਨੇ ਕਿਹਾ ਵੀ ਮੈਨੂੰ ਪਤਾ ਵੀ ਮੈਂ ਵੀ ਫਿਜ਼ੀਸ਼ੀਅਨ ਆ ਤੇ ਡਾਕਟਰ ਬੈਂਸ ਵੀ ਫਿਜ਼ੀਸ਼ੀਅਨ ਆ, ਤੇ ਉਹਨੂੰ ਪਤਾ ਵੀ ਕਿਸ ਤਰ੍ਹਾਂ ਦੇ ਨਾਲ ਜੋ ACA, ਜੋ ਅਫੋਰਡੇਬਲ ਕੇਅਰ ਐਕਟ ਦੇ ਵਿੱਚ ਕੱਟ ਹੋਣ ਜਾ ਰਿਹਾ ਆ ਤੇ ਕਿੰਨਾ ਅਸਰ ਹੋਣਾ। ਰਿਪਰੈਜ਼ੈਂਟੇਟਿਵ ਯੂਲੀ ਬਰੌਨਲੇ, ਨੋਰਮਾ ਟੋਰਸ, ਇਹ ਸਾਰੇ ਸਪੋਰਟ ਕਰ ਰਹੇ। ਇਸ ਤੋਂ ਬਿਨਾਂ SEIU, ਇਹ ਇੱਕ ਲੇਬਰ ਯੂਨੀਅਨ ਆ, ਬਹੁਤ ਵੱਡੀ ਜਿਹੜੀ ਯੂਨੀਅਨ ਹੈਗੀ ਆ, ਉਹ ਸਪੋਰਟ ਕਰ ਰਹੀ ਆ।
ਜੀ।
IBEW local 428, ਇਹ ਸਾਰੀਆਂ ਆਰਗੇਨਾਈਜੇਸ਼ਨ ਸਪੋਰਟ ਕਰ ਰਹੀਆਂ। ਸੋ ਇਹ ਜਿਹੜਾ ਹੁਣ ਪੰਜਾਬੀ ਆ, ਸਿੱਖ ਆ, ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਜ਼ੋਰ ਲਾਉਣਾ ਪੈਣਾ ਹੈ ਡਾਕਟਰ ਜਸਮੀਤ kaur ਬੈਂਸ ਦੀ ਸਪੋਰਟ ਦੇ ਲਈ, ਤਾਂ ਕਿ ਘੱਟੋ ਘੱਟ ਸਾਡੀ ਇੱਕ ਸਿੱਖ ਬੀਬੀ ਤਾਂ US ਦੀ ਕਾਂਗਰਸ ਦੇ ਵਿੱਚ ਪਹੁੰਚੇ। 100 ਸਾਲ ਤੋਂ
ਨਾਲੇ ਹਰਜੋਤ ਸਿੰਘ ਜੀ, ਗੱਲ ਇਹੀ ਨਹੀਂ ਵੀ ਸਿੱਖ ਬੀਬੀ ਪਹੁੰਚੇ, ਧਾਕੜ ਮਤਲਬ ਕੌਮ ਦੇ ਨਾਲ ਖੜਨ ਵਾਲੀ, ਆਮ ਲੋਕਾਂ ਦੇ ਨਾਲ, ਕਮਿਊਨਿਟੀ ਦੇ ਨਾਲ ਖੜਨ ਵਾਲੀ ਜਿਹੜੀ ਇੱਕ ਆਵਾਜ਼ ਆ, ਰਿਪਰੈਜ਼ੈਂਟੇਟਿਵ ਆ, ਉਸ ਦੀ ਹਮੇਸ਼ਾ ਦਰਕਾਰ ਹੁੰਦੀ ਆ, ਉਸ ਦੀ ਹਮੇਸ਼ਾ ਜ਼ਰੂਰਤ ਹੁੰਦੀ ਆ।
ਜੀ।
ਤੇ ਇਹ ਸਾਰੇ ਚੈੱਕ ਬਾਕਸ ਟਿਕ ਕਰਦੇ ਨੇ ਤੇ ਆਪਾਂ ਉਮੀਦ ਕਰਦੇ ਹਾਂ ਆਪਾਂ ਇਹਨਾਂ ਨੂੰ ਜਿਹੜੇ ਆ ਆਲ ਦਾ ਬੈਸਟ ਵੀ ਆਖਦੇ ਆ, ਗੁੱਡ ਵਿਸ਼ਿਜ਼ ਵੀ ਆ। ਪ੍ਰਮਾਤਮਾ ਅੱਗੇ ਅਰਦਾਸ ਆ ਵੀ ਭਾਈ ਇਹਨਾਂ ਨੂੰ ਜਿਹੜੀ ਉਹਦੇ ਵਿੱਚ ਜਿੱਤ ਪ੍ਰਾਪਤ ਹੋਵੇ। ਸੋ ਵਕਤ ਲੱਗਦਾ ਹੁੰਦਾ ਵੀ ਅਜੇ ਤਾਂ 2027 ਨੂੰ ਬੜਾ ਟਾਈਮ ਆ ਜੀ, ਸੌਰੀ, 2026 ਨੂੰ ਬਹੁਤ ਟਾਈਮ ਆ। ਆਹ ਸਾਲ ਦੇ ਦੇਖੋ ਜੁਲਾਈ ਖਤਮ ਹੋ ਗਿਆ, ਅਗਸਤ ਚੜ੍ਹ ਗਿਆ ਆਲਮੋਸਟ, ਸੋ ਉੜਦਾ ਹੀ ਜਾਂਦਾ ਹੈ ਸਮਾਂ। ਸੋ ਸਵਾ ਕੁ ਸਾਲ ਦਾ ਵਕਤ ਜਿਹੜਾ ਉਹ ਰਹਿ ਗਿਆ ਇਲੈਕਸ਼ਨਸ ਦੇ ਵਿੱਚ, ਤੇ ਜਦੋਂ ਇਲੈਕਸ਼ਨ ਸਾਈਕਲ ਹੁੰਦਾ ਉਹਦੇ ਵਿੱਚ ਇਹ ਵਕਤ ਬਹੁਤ ਘੱਟ ਜਿਹੜਾ ਉਹ ਮੰਨਿਆ ਜਿਹੜਾ ਉਹ ਜਾਂਦਾ ਆ। ਸੋ ਜ਼ੋਰ ਜਿਹੜਾ ਉਹ ਲਾਉਣਾ ਪੈਣਾ ਆ, ਤੇ ਕਿਉਂਕਿ ਡੈਮੋਕ੍ਰੇਟ ਪਾਰਟੀ ਵੱਲੋਂ ਆ, ਡੈਮੋਕ੍ਰੇਟ ਪਾਰਟੀ ਦੇ ਵੀ ਅੰਦਰ ਕਈ ਧੜੇ ਨੇ। ਸੋ ਜਿਹੜੇ ਕੋਈ ਸਾਡੇ ਪੰਜਾਬੀ ਕਮਿਊਨਿਟੀ ਦੇ ਜਾਂ ਸਿੱਖ ਚਿਹਰੇ ਹੋਰ ਦੂਜੇ ਧੜਿਆਂ ਦੇ ਵਿੱਚ ਵੀ ਆ, ਉਹਨਾਂ ਨੂੰ ਵੀ ਇਸ ਬੀਬੀ ਦੀ ਸਪੋਰਟ ਕਰਨ ਦੇ ਲਈ ਅਸੀਂ ਅਪੀਲ ਜਿਹੜੀ ਉਹ ਜ਼ਰੂਰ ਕਰਦੇ ਹੈਗੇ ਆ। ਤੇ ਹਰਜੋਤ ਸਿੰਘ ਜੀ,
ਜੀ, ਸੋ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਨੂੰ ਫਾਈਨੈਂਸ਼ੀਅਲੀ ਵੀ ਸਪੋਰਟ ਕਰ ਸਕਦੇ ਆ, ਪਰ ਘੱਟੋ ਘੱਟ ਸਾਡੇ ਕਹੇ ਜੀ ਹਾਂਜੀ, ਉਹਨਾਂ ਦਾ ਤੁਸੀਂ ਗੂਗਲ ਸਰਚ ਕਰ ਲਿਓ, ਗੂਗਲ ਦੇ ਉੱਤੇ ਸਾਰਾ ਕੰਟੈਕਟ, ਫੋਨ ਨੰਬਰ, ਈਮੇਲ ਸਾਰਾ ਕੁਝ ਪਿਆ ਆ।
ਮੋਰਲੀ ਹੌਸਲਾ ਅਫਜ਼ਾਈ ਤਾਂ ਜਿਹੜੀ ਉਹ ਕਰੋ ਨਾ ਤੁਸੀਂ।
ਤੇ ਘੱਟੋ ਘੱਟ ਜਿੰਨੇ ਵੀ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਹੋਲਡਰ ਆ, ਸਿਟੀਜ਼ਨ ਹੈਗੇ ਆ, ਵੋਟ ਪਾਉਣ ਵਾਲੇ ਹੈਗੇ ਆ, ਉਹਨੂੰ ਸਪੋਰਟ ਜ਼ਰੂਰ ਕਰੋ। ਜਿੱਥੇ ਵੀ ਬਾਕੀ ਜਿਹੜੇ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ ਉਸ ਏਰੀਏ ਦੇ ਵਿੱਚ ਰਹਿੰਦੇ ਹੈਗੇ ਆ, ਉਹਨਾਂ ਨੂੰ ਕਹੋ ਵੀ ਆਪਣੇ ਆਂਢੀਆਂ ਗੁਆਂਢੀਆਂ ਨੂੰ ਕਹੋ। ਬਹੁਤ ਜ਼ਿਆਦਾ ਜ਼ੋਰ ਲਾਉਣਾ ਪੈਣਾ, ਕਿਉਂਕਿ ਜਿਹੜੀਆਂ ਇਹ ਆਰਗੇਨਾਈਜੇਸ਼ਨਸ ਟਰਾਂਸਨੈਸ਼ਨਲ ਅਪਰੈਸ਼ਨ ਬਿੱਲ ਦੇ ਅਗੇਂਸਟ ਆ, ਉਹਨਾਂ ਨੇ ਬਹੁਤ ਜ਼ੋਰ ਲਾਉਣਾ ਆ ਜਸਮੀਤ ਬੈਂਸ ਨੂੰ ਹਰਾਉਣ ਦੇ ਲਈ, ਕਿਉਂਕਿ ਉਹਨਾਂ ਨੂੰ ਪਤਾ ਵੀ ਕੌਣ ਬਿੱਲ ਲੈ ਕੇ ਆਇਆ ਹੈਗਾ। ਸੋ ਇਹ ਹੁਣ
ਜਿਹਦਾ ਮਮਦਾਨੀ ਉਲਟ ਹੋਏ ਪਏ ਆ ਨਿਊਯਾਰਕ ਦੇ ਵਿੱਚ, ਸੋ ਸੇਮ ਥਿੰਗ ਹੀ ਜਿਹੜੀ ਉਹ ਚੀਜ਼ ਹੁੰਦੀ ਹੁੰਦੀ ਆ।
ਜੀ
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਸਾਹਮਣੇ ਚੱਲ ਰਹੀਆਂ। ਸੋ ਹਰਜੋਤ ਸਿੰਘ ਜੀ, ਸਮਾਂ ਸਮਾਪਤ ਆ, ਮਿਲਦੇ ਆਪਾਂ ਆਪਣੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਅਗਲੀ ਵਾਰ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।